ਰਿਹਾ। ਕਿਸੇ ਵੀ ਲੇਖਕ ਦੀ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ ਕਿ ਉਸ ਦੀ ਰਚਨਾ ਪਾਠਕ ਨੂੰ ਟਿਕਣ ਨਾ ਦੇਵੇ, ਪਾਠਕ ਦੇ ਦਿਮਾਗ ਵਿੱਚ ਹਲਚਲ ਪੈਦਾ ਕਰੇ। ਇਹੋ ਜਿਹੀ ਇੱਕ ਕਹਾਣੀ ਗੰਗਾ ਖਾਲੀ ਨਹੀਂ ਜਾਂਦਾ ਜਤਿੰਦਰ ਹਾਂਸ ਦੀ ਹੈ। ਪਿੱਛੇ ਜਿਹੇ ਪੰਜਾਬੀ ਲਿਖਾਰੀ ਸਭਾ ਨੇ ਜਤਿੰਦਰ ਦਾ ਕਹਾਣੀ ਸੰਗ੍ਰਹਿ ਜਿਉਣਾ ਸੱਚ ਮਰਨਾ ਝੂਠ ਰਿਲੀਜ਼ ਕੀਤਾ। ਜਤਿੰਦਰ ਦੀਆਂ ਸਾਰੀਆਂ ਕਹਾਣੀਆਂ ਹੀ ਬਹੁਤ ਡੂੰਘੇ ਅਧਿਐਨ ਦੀ ਮੰਗ ਕਰਦੀਆਂ ਹਨ। ਬੇਸ਼ੱਕ ਉਸ ਦੀ ਇੱਕ ਕਹਾਣੀ ਰਾਸ ਰੰਗ ਬੇਹੱਦ ਸੰਵੇਦਨਸ਼ੀਲ ਔਰਤ ਮਰਦ ਦੇ ਜਿਸਮਾਨੀ ਰਿਸ਼ਤਿਆਂ ਤੇ ਹੈ, ਪਰ ਉਸ ਦੀ ਸਮੁੱਚੀ ਉਹ ਰਿਸ਼ਤਿਆਂ ਦੀ ਸਮੁੱਚੀ ਅਸਲੀਅਤ ਤੇ ਲਿਆ ਕੇ ਪੇਸ਼ ਕਰਦੀ ਹੈ। ਪਰ ਮੈਨੂੰ ਇੱਕ ਕਹਾਣੀ ਗੰਗਾ ਖਾਲੀ ਨਹੀਂ ਜਾਂਦਾ ਨੇ ਬੇਹੱਦ ਪ੍ਰਭਾਵਿਤ ਕੀਤਾ ਹੈ। ਸਿਆਣੇ ਕਹਿੰਦੇ ਹਨ, ਸਾਡਾ ਵਰਤਮਾਨ ਸਾਡੇ ਅਤੀਤ 'ਚੋਂ ਪੈਦਾ ਹੋਇਆ ਹੈ ਤੇ ਸਾਡਾ ਭਵਿੱਖ ਸਾਡੇ ਵਰਤਮਾਨ ਦੇ ਗਰਭ ਵਿੱਚ ਪਲ ਰਿਹਾ ਹੈ। ਹੁਣ ਅਸੀਂ ਜੇਕਰ ਚੰਗਾ ਭਵਿੱਖ ਚਾਹੁੰਦੇ ਹਾਂ ਤਾਂ ਸਾਨੂੰ ਵਰਤਮਾਨ ਦੀ ਪੂਰੀ ਦੇਖਭਾਲ ਕਰਨੀ ਪਊਗੀ। ਸਿਆਣੇ ਇਹ ਵੀ ਕਹਿੰਦੇ ਹਨ ਕਿ ਸਾਹਿਤ ਉਹ ਹੁੰਦਾ ਹੈ ਜਿਹੜਾ ਲੋਕਾਂ ਦੇ ਦੁੱਖਾਂ, ਸੁੱਖਾਂ, ਸਰੋਕਾਰਾਂ ਦੀ ਗੱਲ ਕਰਦਾ ਹੈ। ਨਿੱਜ ਦਾ ਰੋਣਾ ਧੋਣਾ ਸਾਹਿਤ ਨਹੀਂ ਹੁੰਦਾ। ਜਾਤੀ ਦੁੱਖਾਂ, ਮਹਿਬੂਬ ਦਾ ਵਿਛੋੜਾ ਲੋਕ ਸਾਹਿਤ ਪੈਦਾ ਨਹੀਂ ਕਰਦਾ। ਲੋਕ ਸਾਹਿਤ ਲੋਕਾਂ ਦੇ ਮਿਹਨਤ ਦੇ ਮੁੜਕੇ, ਗਰੀਬ ਨਾਲ ਹੁੰਦੇ ਧੱਕੇ, ਲੁੱਟ ਖਸੁੱਟ ਤੇ ਲੋਕਾਂ ਦੀਆਂ ਅੱਖਾਂ ਵਿੱਚ ਵਸਦੇ ਆਕਰੋਸ਼ ਚੋਂ ਪੈਦਾ ਹੁੰਦਾ ਹੈ। ਜਤਿੰਦਰ ਦੀ ਇਹ ਕਹਾਣੀ ਪਾਠਕ ਨੂੰ ਨਾਲ ਲੈ ਕੇ ਤੁਰਦੀ ਹੈ। ਨਾ ਤਾਂ ਕੀੜੀ ਵਾਂਗ ਤੁਰਦੀ ਪਿੱਛੇ ਰਹਿੰਦੀ ਹੈ ਤੇ ਨਾ ਹੀ ਘੋੜੇ ਵਾਂਗ ਸਰਪੱਟ ਦੌੜ ਕੇ ਅੱਗੇ ਨਿਕਲਦੀ ਹੈ। ਜਿਸ ਠਰਮੇ ਨਾਲ ਜਤਿੰਦਰ ਬਹੁਤ ਹੀ ਗੰਭੀਰ ਮੁੱਦਿਆਂ ਦੀ ਗੱਲ ਕਰਦਾ ਹੈ, ਉਸੇ ਤਰ੍ਹਾਂ ਕਹਾਣੀ ਪਾਠਕ ਦੀ ਉਂਗਲ ਫੜੀ ਰੱਖਦੀ ਹੈ। ਜਤਿੰਦਰ ਨੇ ਇਸ ਕਹਾਣੀ ਵਿੱਚ ਜਿਹੜੇ ਮੁੱਦੇ ਛੋਹੇ ਹਨ, ਸਭ ਤੋਂ ਪਹਿਲਾਂ ਰਿਜ਼ਰਵੇਸ਼ਨ ਦੀ ਗੱਲ ਕਰਦੇ ਹਾਂ। ਭਾਰਤੀ ਸੰਵਿਧਾਨ ਵਿੱਚ ਜਦੋਂ ਦਲਿਤ ਲੋਕਾਂ ਨੂੰ ਉੱਪਰ ਚੁੱਕਣ ਲਈ ਰਿਜ਼ਰਵੇਸ਼ਨ ਦੀ ਧਾਰਾ ਪਾਈ ਗਈ, ਉਦੋਂ ਸ਼ਾਇਦ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਇਹ ਰਿਜ਼ਰਵੇਸ਼ਨ ਸਮਾਜ ਨੂੰ ਉਸ ਮੋੜ ਤੇ ਲਿਆ ਕੇ ਖੜ੍ਹਾ ਕਰ ਦੇਵੇਗੀ ਜਿਸ ਵਿੱਚੋਂ ਸਮਾਜ ਨੂੰ ਨਿਕਲਣਾ ਬਹੁਤ ਮੁਸ਼ਕਲ ਹੋ ਜਾਵੇਗਾ। ਹੁਣ ਜੇਕਰ ਤੁਸੀਂ ਰਿਜ਼ਰਵੇਸ਼ਨ ਦਾ ਵਿਰੋਧ ਕਰਦੇ ਹੋ ਤਾਂ ਦਲਿਤ ਭਾਈਚਾਰੇ ਦੀ ਕਰੋਪੀ ਦਾ ਸ਼ਿਕਾਰ ਹੁੰਦੇ ਹੋ, ਅਤੇ ਜੇਕਰ ਰਿਜ਼ਰਵੇਸ਼ਨ ਦੇ ਪੱਖ ਵਿੱਚ ਖੜ੍ਹਦੇ ਹੋ ਤਾਂ ਉਸੇ ਅਖੌਤੀ ਉੱਚ ਜਾਤੀਆਂ ਦੇ ਗਰੀਬ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਬਣਦੇ ਹੋ। ਅਸਲ ਵਿੱਚ ਰਿਜ਼ਰਵੇਸ਼ਨ ਦਾ ਆਧਾਰ ਆਰਥਿਕਤਾ ਹੋਣਾ ਚਾਹੀਦਾ ਸੀ, ਨਾ ਕਿ ਜਾਤ, ਧਰਮ ਜਾਂ ਘੱਟ ਗਿਣਤੀ। ਲੋਕਾਂ ਨੂੰ ਪਾੜ ਕੇ ਰੱਖਣ ਵਾਲੀਆਂ ਸਰਕਾਰਾਂ ਦੇ ਹੱਥ ਵਿੱਚ ਰਿਜ਼ਰਵੇਸ਼ਨ ਇੱਕ ਵਧੀਆ ਹਥਿਆਰ ਹੈ। ਇਹ ਲੋਕ ਦੋਖੀ ਸਰਕਾਰਾਂ ਆਪਣੀ ਗਿਣਤੀ ਮਿਣਤੀ ਦੇ ਹਿਸਾਬ ਇਸ ਰਿਜ਼ਰਵੇਸ਼ਨ ਦੇ ਸੱਪ ਨੂੰ ਕਦੇ ਪਟਾਰੀ 'ਚ ਪਾ ਲੈਂਦੀਆਂ ਹਨ ਤੇ ਕਦੇ ਕੱਢ ਲੈਂਦੀਆਂ ਹਨ। ਜਦੋਂ ਤੱਕ ਇਸ ਦਾ ਕੋਈ ਹੱਲ ਨਹੀਂ ਲੱਭਿਆ ਜਾਂਦਾ, ਇਹ ਭੰਬਲ ਭੂਸਾ ਰਾਜ ਕਰ ਰਹੀਆਂ ਜਮਾਤਾਂ ਦੇ ਬੜਾ ਸੂਤ ਰਹੂਗਾ।
ਜਿਸ ਤਰ੍ਹਾਂ ਚਾਣਕਿਆ ਨੇ ਚੰਦਰਗੁਪਤ ਨੂੰ ਕਿਹਾ ਸੀ ਕਿ ਜੇ ਰਾਜੇ ਨੇ ਰਾਜ ਕਰਨਾ ਹੈ ਤਾਂ ਉਸ ਨੂੰ ਲੋਕਾਂ ਦੇ ਸਾਰੇ ਮਸਲੇ ਹੱਲ ਨਹੀਂ ਕਰਨੇ ਚਾਹੀਦੇ, ਕਿਉਂਕਿ ਜੇਕਰ ਉਹਨਾਂ ਦੇ ਸਾਰੇ ਮਸਲੇ ਹੱਲ ਹੋ ਜਾਂਦੇ ਹਨ ਤਾਂ ਇੱਕ ਦਿਨ ਉਹ ਰਾਜੇ ਨੂੰ ਵੀ ਚੁਣੌਤੀ ਦੇ ਸਕਦੇ ਹਨ। ਇਹ ਚਾਣਕਿਆ ਨੀਤੀ ਸਾਡੇ ਹਾਕਮਾਂ ਨੂੰ ਬੜੀ ਫਿੱਟ ਬੈਠਦੀ ਹੈ। ਇਹ ਰਿਜ਼ਰਵੇਸ਼ਨ ਹੀ ਹੈ ਕਿ ਚਾਲੀ ਪਰਸੈਂਟ ਨੰਬਰ ਲੈਣ ਵਾਲੀ ਮੋਨਿਕਾ ਹੈਡਮਾਸਟਰਨੀ ਬਣ ਜਾਂਦੀ ਹੈ ਅਤੇ ਬਾਨਵੇਂ ਪਰਸੈਂਟ ਲੈਣ ਵਾਲਾ ਰਜਤ ਸ਼ਰਮਾ ਉਸ ਦੇ ਮਾਤਹਿਤ। ਫਿਰ ਸਮਾਨਤਾ ਕਿੱਥੇ ਆ ਸਕਦੀ ਹੈ? ਸਮਾਨਤਾ ਬਾਰੇ ਜਿਸ ਤਰ੍ਹਾਂ ਇੱਕ ਸੱਤਰ ਇਕਹੱਤਰ ਦੇ ਕਵੀ ਨੇ ਕਿਹਾ, ਮੈਨੂੰ ਤਾਂ ਨਾਂ ਨਹੀਂ ਯਾਦ, ਕਿ ਨਾਟਕ ਅਤੇ ਸਰਕਸ ਤੋਂ ਬਿਨਾਂ ਕਦੇ ਵੀ ਇਕੱਠਿਆਂ ਪਾਣੀ ਨਹੀਂ ਪੀਤਾ ਸ਼ੇਰ ਤੇ ਬੱਕਰੀ ਨੇ। ਪਾਣੀ ਕਾਹਦਾ ਪੀਤਾ ਹੈ? ਦਿਲ ਵਿੱਚ ਇੱਕ ਉਬਾਲ ਪੀਤਾ ਹੈ। ਹੁਣ ਮੈਡਮ ਮੋਨਿਕਾ, ਜਿਸ ਦਾ ਪਤੀ ਡਾਕਟਰ ਹੈ, ਦਾਦਾ ਪਟਵਾਰੀ ਹੈ, ਬਾਪ ਐਫ ਸੀ ਆਈ ਇੰਸਪੈਕਟਰ ਹੈ ਅਤੇ ਮੈਡਮ ਦਾ ਸਹੁਰਾ ਐਮ ਐਲ ਏ ਹੈ। ਮੈਡਮ ਮੋਨਿਕਾ ਹੁਣ ਉਸ ਐਲੀਟ ਕਲਾਸ ਨਾਲ ਸੰਬੰਧ ਰੱਖਦੀ ਹੈ ਜਿਹੜੀ ਟੁੱਕ ਨੂੰ ਕੁੱਕ ਦੱਸਦੀ ਹੈ। ਇਹ ਹੈਂਕੜਬਾਜ਼ੀ ਉਸ ਦੀ ਉਸ ਗੱਲ ਵਿੱਚ ਝਲਕਦੀ ਹੈ ਜਦੋਂ ਆਪਦੇ ਜਾਤ ਭਾਈਆਂ ਦੇ ਬੱਚੇ ਜਿੰਦੂ ਨੂੰ ਕਹਿੰਦੀ ਹੈ, ਤੂੰ ਕੀ ਹੈ? ਅਤੇ ਜਿੰਦੂ ਦਾ ਭੋਲੇ ਪਾ ਜਵਾਬ ਹੈ, ਮੈਂ ਜਿੰਦੂ ਹਾਂ, ਜਾਣੀ ਕਿ ਤੂੰ ਰਾਣੀ ਹੈ ਤੇ ਮੈਂ ਪਰਜਾ ਹਾਂ। ਇੱਥੇ ਜਤਿੰਦਰ ਜਾਤੀ ਵੰਡ ਦੀ ਨਹੀਂ, ਜਮਾਤੀ ਵੰਡ ਨੂੰ ਪੇਸ਼ ਕਰਦਾ ਹੈ। ਜਮਾਤੀ ਸੰਘਰਸ਼ ਦੀ ਗੱਲ ਤੋਰਨ ਲਈ ਜਮਾਤੀ ਨਿਖੇੜਾ ਬਹੁਤ ਹੋਣਾ ਹੋਣਾ ਬਹੁਤ ਜ਼ਰੂਰੀ ਹੈ। ਬੱਚਿਆਂ ਵਿੱਚ ਸਮਾਨਤਾ ਦਾ ਵਿਖਾਵਾ ਕਰਨ ਲਈ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਇਕੱਠਾ ਕੀਤਾ ਜਾਂਦਾ ਹੈ। ਦੇਖੋ ਜਮਾਤੀ ਵੰਡ ਕਿੰਨੀ ਸਾਫ਼ ਦਿਸਦੀ ਹੈ ਜਦੋਂ ਮੈਡਮ ਦਾ ਬੇਟਾ ਲਵਪ੍ਰੀਤ ਆਪਦੇ ਆਪ ਨੂੰ ਕ੍ਰਿਸ਼ਨ ਸਮਝਦਾ ਹੈ ਤੇ ਗਰੀਬ ਬੱਚਿਆਂ ਨੂੰ ਸੁਦਾਮੇ ਦੇ ਭਾਈ। ਹੁਣ ਪ੍ਰਾਈਵੇਟ ਸਕੂਲਾਂ ਦਾ ਉਭਾਰ ਸਾਰੀ ਦੁਨੀਆ ਵਿੱਚ ਵੱਧ ਰਿਹਾ ਹੈ। ਜੇਕਰ ਥੋੜ੍ਹਾ ਜਿਹਾ ਡੂੰਘਾਈ ਨਾਲ ਸੋਚੀਏ, ਇਸ ਦੇ ਪਿੱਛੇ ਇੱਕ ਬਹੁਤ ਵੱਡੀ ਚਾਲ ਹੈ। ਸਰਕਾਰਾਂ ਜਿਹੜੀਆਂ ਕਿ ਪੂੰਜੀਵਾਦ ਦੀ ਪ੍ਰਤੀਨਿਧਤਾ ਕਰਦੀਆਂ ਹਨ, ਸਭ ਤੋਂ ਵੱਧ ਅਧਿਆਪਕ ਯੂਨੀਅਨਾਂ ਜਾਂ ਵਿਦਿਆਰਥੀ ਜਥੇਬੰਦੀਆਂ ਤੋਂ ਡਰਦੀਆਂ ਹਨ, ਕਿਉਂਕਿ ਅਧਿਆਪਕ ਵਿਦਿਆਰਥੀ ਸਮਾਜ ਦਾ ਉਹ ਚੇਤਨ ਵਰਗ ਹੈ ਜਿਸ ਨੇ ਸਮਾਜਿਕ ਤਬਦੀਲੀ ਲਿਆਉਣ ਵਿੱਚ ਆਗੂ ਰੋਲ ਅਦਾ ਕਰਨਾ ਹੈ। ਸਰਕਾਰੀ ਸਕੂਲਾਂ ਦੀ ਯੂਨੀਅਨ ਨੇ ਸਰਕਾਰਾਂ ਨੂੰ ਬਹੁਤ ਵਾਰੀ ਵਖਤ ਪਾਇਆ ਹੈ। ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ ਅਤੇ ਇਸ ਕਰਕੇ ਵਿੱਦਿਆ ਦਾ ਮਿਆਰ ਵੀ ਡਿੱਗਿਆ ਹੈ। ਵਿੱਦਿਆ ਦਾ ਮਿਆਰ ਡਿੱਗਣ ਕਰਕੇ ਲੋਕ ਜਿਹੜੇ ਕਿ ਥੋੜ੍ਹੀ ਬਹੁਤੀ ਚੰਗੀ ਰੋਟੀ ਖਾਂਦੇ ਸੀ, ਆਪਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣ ਲੱਗ ਪਏ ਹਨ। ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਘਟਣ ਕਰਕੇ ਸਰਕਾਰਾਂ ਨੂੰ ਸਰਕਾਰੀ ਸਕੂਲ ਬੰਦ ਕਰਨ ਦਾ ਬਹੁਤ ਵਧੀਆ ਬਹਾਨਾ ਮਿਲਣਾ ਹੈ ਮਿਲ ਗਿਆ ਹੈ। ਮੈਡਮ ਮੋਨਿਕਾ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਆਪ ਤਾਂ ਸਰਕਾਰੀ ਸਕੂਲ ਵਿੱਚ ਹੈਡਮਾਸਟਰਨੀ ਬਣ ਜਾਂਦੀ ਹੈ, ਪਰ ਆਪਦੇ ਬੱਚੇ ਨੂੰ ਪ੍ਰਾਈਵੇਟ ਸਕੂਲ ਪੜ੍ਹਾਉਂਦੀ ਹੈ, ਯਾਨੀ ਕਿ ਸਹੀ ਮਾਅਨਿਆਂ ਵਿੱਚ ਜਿਸ ਟਾਹਣੀ ਤੇ ਬੈਠੀ ਹੈ ਉਸੇ ਨੂੰ ਹੀ ਉਹ ਕੱਟ ਰਹੀ ਹੈ। ਇੱਕ ਹੋਰ ਬੜੀ ਹੀ ਇਤਿਹਾਸਕ ਗੱਲ ਹੈ ਕਿ ਜੇਕਰ ਲੋਕਾਂ ਨੂੰ ਗੁਲਾਮ ਰੱਖਣਾ ਹੈ ਤਾਂ ਉਹਨਾਂ ਤੋਂ ਉਹਨਾਂ ਦੀ ਭਾਸ਼ਾ ਖੋਹ ਲਵੋ, ਤਾਂ ਕਿ ਲੋਕ ਆਪਦੇ ਅਮੀਰ ਅਣਖੀ ਸੱਭਿਆਚਾਰ ਨੂੰ ਭੁੱਲ ਜਾਣ, ਅਤੇ ਇਹ ਕੰਮ ਪ੍ਰਾਈਵੇਟ ਸਕੂਲ ਬੜੀ ਚੰਗੀ ਤਰ੍ਹਾਂ ਕਰ ਰਹੇ ਹਨ।
ਕਿਉਂਕਿ ਪ੍ਰਾਈਵੇਟ ਸਕੂਲਾਂ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਦੀ ਮਨਾਹੀ ਹੈ। ਇਸ ਹਿਸਾਬ ਨਾਲ ਤਾਂ ਉਹ ਫਿਰ ਨਾਨਕ, ਗੋਬਿੰਦ, ਭਗਤ ਸਿੰਘ, ਬੁੱਲੇ ਪਾਸ਼, ਦੁੱਲੇ ਭੱਟੀ ਨੂੰ ਭੁੱਲ ਕੇ ਮਾਈਕਲ ਜੈਕਸਨ ਜਾਂ ਲੇਡੀ ਗਾਗਾ ਦੇ ਭਗਤ ਬਣਨਗੇ। ਇਹ ਜੋ ਕੁਝ ਹੋ ਰਿਹਾ ਹੈ, ਇਸ ਨੂੰ ਸਭ ਦੇਖਦੇ ਸੁਣਦੇ ਅਸੀਂ ਸੁੱਤੇ ਪਏ ਹਾਂ, ਕਿਉਂਕਿ ਸਾਡੇ ਕੋਲ ਵਿਹਲ ਹੀ ਨਹੀਂ। ਅਸੀਂ ਤਾਂ ਅਖੌਤੀ ਧਾਰਮਿਕ ਅੰਧ ਵਿਸ਼ਵਾਸਾਂ ਵਿੱਚ ਬੁਰੀ ਤਰ੍ਹਾਂ ਉਲਝੇ ਪਏ ਹਾਂ। ਵਿਦਵਾਨਾਂ ਦਾ ਕਥਨ ਹੈ ਕਿ ਸਮਾਂ ਮਿਲਦਾ ਨਹੀਂ ਹੁੰਦਾ, ਸਗੋਂ ਉਸ ਨੂੰ ਲਿਆਉਣਾ ਪੈਂਦਾ ਹੈ। ਵੱਡੀਆਂ ਬਿਲਡਿੰਗਾਂ ਦੇਖ ਕੇ ਜਦੋਂ ਬੱਚੇ ਕਹਿੰਦੇ ਹਨ ਕਿ ਇਹ ਮੇਰੀ ਹੈ, ਇਹ ਤੇਰੀ ਹੈ, ਤਾਂ ਲੇਖਕ ਦੱਸਣਾ ਚਾਹੁੰਦਾ ਹੈ ਕਿ ਇਹਨਾਂ ਬਿਲਡਿੰਗਾਂ ਵਿੱਚ ਇੱਟਾਂ ਦੀ ਜਗ੍ਹਾ ਤੁਹਾਡੇ ਬਜ਼ੁਰਗਾਂ ਦੀਆਂ ਹੱਡੀਆਂ ਚਿਣੀਆਂ ਗਈਆਂ ਹਨ ਤੇ ਪਾਣੀ ਸੀਮੈਂਟ ਦੀ ਜਗ੍ਹਾ ਉਹਨਾਂ ਦਾ ਖੂਨ ਤੇ ਚਰਬੀ। ਨਿੱਕੇ ਨਿੱਕੇ ਬੱਚਿਆਂ ਵਿੱਚ ਇੱਕ ਦੂਜੇ ਪ੍ਰਤੀ ਜਾਂ ਜਿਸ ਬੱਚੇ ਕੋਲ ਨਵਾਂ ਸਾਈਕਲ ਹੋਵੇ ਜਾਂ ਨਵੇਂ ਕੱਪੜੇ ਹੋਣ, ਉਸ ਪ੍ਰਤੀ ਥੁੜ ਮਾਰੇ ਬੱਚਿਆਂ ਵਿੱਚ ਗੁੱਸਾ ਕੁਦਰਤੀ ਹੈ ਅਤੇ ਇਹੀ ਗੁੱਸਾ ਵੱਧਦਾ ਵੱਧਦਾ ਇੱਕ ਦਿਨ ਇਹੋ ਜਿਹੇ ਨਤੀਜੇ ਕੱਢਦਾ ਹੈ ਜਾਂ ਇਹੋ ਜਿਹਾ ਰੰਗ ਦਿਖਾਉਂਦਾ ਹੈ ਕਿ ਉਹੋ ਜਿਹਾ ਰੰਗ ਕੋਈ ਕਿਆਸ ਵੀ ਨਹੀਂ ਕਰ ਸਕਦਾ। ਜਿੰਦੂ ਦੀ ਸਕਿੱਟ ਲੇਖਕ ਦੀ ਜਮਾਤੀ ਸਮਝ ਨੂੰ ਸਿਖਰ ਤੇ ਲੈ ਜਾਂਦੀ ਹੈ। ਜਿੰਦੂ ਜਿਹੜੀ ਸਕਿੱਟ ਪੇਸ਼ ਕਰਦਾ ਹੈ, ਉਹ ਤਾਂ ਉਸਦੇ ਘਰ ਵਿੱਚ ਹਰ ਰੋਜ਼ ਹੁੰਦਾ ਹੈ। ਤੁਸੀਂ ਦੁਨੀਆ ਦੇ ਕਿਸੇ ਮੁਲਕ ਵਿੱਚ ਨਿਗਾਹ ਮਾਰੋ, ਗਰੀਬ ਇਲਾਕਿਆਂ ਵਿੱਚ ਕੁੱਟ ਮਾਰਾਂ, ਨਸ਼ੇ, ਤਸਕਰੀ, ਰੰਡੀਬਾਜ਼ੀ ਆਮ ਹੈ, ਚਾਹੇ ਉਹ ਪਿੰਡ ਇੰਡੀਆ ਦਾ ਹੋਵੇ ਚਾਹੇ ਕੈਨੇਡਾ ਦਾ। ਜਿੰਦੂ ਬਿਲਕੁਲ ਉਹੀ ਗੱਲਾਂ, ਉਹੀ ਹਾਵ ਭਾਵ ਪੇਸ਼ ਕਰ ਜਾਂਦਾ ਹੈ, ਪਹਿਲਾ ਨਾਮ ਲੈ ਜਾਂਦਾ ਹੈ, ਜਿਹੜੇ ਹਾਵ ਭਾਵ, ਗੁੱਸਾ, ਝੋਰਾ ਉਸਦੇ ਪਿਓ ਦੀਆਂ ਅੱਖਾਂ ਵਿੱਚ ਹੈ ਅਤੇ ਤਰਲੇ ਮਿੰਨਤਾਂ ਉਸਦੀ ਮਾਂ ਦੀਆਂ ਅੱਖਾਂ ਵਿੱਚ ਹਨ। ਇਸ ਕਹਾਣੀ ਵਿੱਚ ਇੱਕ ਹੋਰ ਪੂੰਜੀਵਾਦੀ ਚਾਲ ਨੂੰ ਨੰਗਿਆ ਕੀਤਾ ਗਿਆ ਹੈ ਕਿ ਜਦੋਂ ਇੱਕ ਬੰਦਾ ਆਪਣੇ ਇੱਕ ਰੁਪਈਏ ਨਾਲ ਲਾਲੇ ਦੇ ਗੱਲੇ ਵਿੱਚੋਂ ਰੁਪਈਏ ਖਿੱਚਣ ਦੀ ਕੋਸ਼ਿਸ਼ ਕਰਦਾ ਹੈ ਤਾਂ ਲਾਲਾ ਕਹਿੰਦਾ ਪੈਸ ਤਾਂ ਪਰ ਲਾਲਾ ਕਹਿੰਦਾ ਰੁਪਈਆ ਉੱਪਰ ਨੂੰ ਸੁੱਟ। ਜਦੋਂ ਬੰਦਾ ਆਪਦਾ ਰੁਪਈਆ ਉੱਪਰ ਨੂੰ ਸੁੱਟਦਾ ਹੈ ਤਾਂ ਉਸਦਾ ਰੁਪਈਆ ਲਾਲੇ ਦੇ ਗੱਲੇ ਵਿੱਚ ਜਾ ਡਿੱਗਦਾ ਹੈ। ਤਾਂ ਲਾਲਾ ਕਹਿੰਦਾ ਹੈ, ਤੁਸੀਂ ਗੱਲ ਅਧੂਰੀ ਸੁਣੀ ਹੈ, ਅਸਲ ਵਿੱਚ ਬਹੁਤਾ ਪੈਸਾ ਥੋੜ੍ਹੇ ਪੈਸੇ ਨੂੰ ਆਪਦੇ ਵੱਲ ਖਿੱਚਦਾ ਹੈ। ਇਹ ਚੀਜ਼ ਦਰਸਾਉਂਦੀ ਹੈ ਜਾਂ ਸਿੱਧ ਕਰਦੀ ਹੈ ਕਿ ਇੱਕ ਪਰਸੈਂਟ ਲੋਕਾਂ ਕੋਲੇ, ਜਿਨ੍ਹਾਂ ਕੋਲੇ ਦੁਨੀਆ ਦੀ ਅੱਧੀ ਤੋਂ ਵੀ ਵੱਧ ਦੌਲਤ ਹੈ, ਉਹੀ ਦੌਲਤ ਬਾਕੀ ਲੋਕਾਂ ਕੋਲੋਂ ਲੋਕਾਂ ਕੋਲ ਬਚੀ ਆਪਦੀ ਦੌਲਤ ਨੂੰ ਆਪਦੇ ਵੱਲ ਖਿੱਚ ਰਹੀ ਹੈ ਅਤੇ ਗਰੀਬ ਅਮੀਰ ਦਾ ਪਾੜਾ ਹੋਰ ਵੱਧ ਰਿਹਾ ਹੈ। ਅਖੀਰ ਵਿੱਚ ਅਧਿਆਪਕ ਜਿੰਦੂ ਦੀ ਸਕਿੱਟ ਨਾਲ ਖੁਸ਼ ਹੋਇਆ ਉਸ ਨੂੰ ਪੁੱਛਦਾ ਹੈ ਕਿ ਵੱਡਾ ਹੋ ਕੇ ਕੀ ਬਣੇਗਾ, ਤਾਂ ਜਿੰਦੂ ਚੁੱਪ ਕਰ ਜਾਂਦਾ ਹੈ। ਸ਼ਾਇਦ ਉਸ ਦੀ ਸੋਚ ਵਿੱਚ ਉਸ ਦੀ ਮਾਂ ਦੇ ਗੋਹੇ ਨਾਲ ਲਿਬੜੇ ਹੱਥ ਜਾਂ ਪਿਓ ਦਾ ਜਰਦੇ ਬੀੜੀਆਂ ਜਾਂ ਸਰਦਾਰਾਂ ਦੀਆਂ ਝੜਕਾਂ ਮਾਰਿਆ ਸਰੀਰ ਦਿਸ ਰਿਹਾ ਸੀ। ਮਾਸਟਰ ਕਹਿੰਦਾ ਹੈ, ਫਿਲਮਾਂ ਦਾ ਹੀਰੋ ਬਣੇਗਾ, ਫਿਲਮਾਂ ਦਾ ਹੀਰੋ ਬਣੇਗਾ ਮੇਰਾ ਰਾਜਾ। ਪਰ ਪਾਠਕ ਝੱਟ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਜਿੰਦੂ ਹੀਰੋ ਨਹੀਂ, ਖਲਨਾਇਕ ਬਣੇਗਾ। ਜਿੰਦੂ ਦਾ ਗੁੱਸਾ ਉਹ ਤਬਾਹੀ ਲਿਆਵੇਗਾ ਜਿਸ ਵਿੱਚ ਗਰੀਬ ਅਮੀਰ ਦਾ ਪਾੜਾ, ਇਹ ਪ੍ਰਾਈਵੇਟ ਸਕੂਲ, ਇਹ ਪੱਖਪਾਤੀ ਕਾਨੂੰਨ ਘੜਨ ਵਾਲੀਆਂ ਸੰਸਥਾਵਾਂ ਸਭ ਰੁੜ ਜਾਣਗੀਆਂ।
ਜਤਿੰਦਰ ਨੇ ਕਹਾਣੀ ਵਿੱਚ ਬਹੁਤ ਕੁਝ ਕਹਿ ਦਿੱਤਾ ਹੈ। ਹੁਣ ਇਹ ਪਾਠਕ ਤੇ ਨਿਰਭਰ ਕਰਦਾ ਹੈ ਕਿ ਉਸਨੇ ਕਿਸ ਤੇ ਅਮਲ ਕਰਨਾ ਹੈ। ਪਰ ਕਹਾਣੀ ਇਹ ਜ਼ਰੂਰ ਕਹਿ ਰਹੀ ਹੈ, ਜੇਕਰ ਅਸੀਂ ਹੁਣ ਵੀ ਮੌਕਾ ਨਾ ਸਾਂਭਿਆ ਤਾਂ ਬਹੁਤ ਦੇਰ ਹੋ ਚੁੱਕੀ ਹੋਵੇਗੀ, ਕਿਉਂਕਿ ਕਿਸੇ ਸ਼ਾਇਰ ਨੇ ਕਿਹਾ ਹੈ, ਦੇਖੇ ਹੈ ਉਹ ਮੰਜ਼ਰ ਵੀ ਤਾਰੀਖ ਕੀ ਨਜ਼ਰੋਂ ਨੇ, ਦੇਖੇ ਹੈ ਉਹ ਮੰਜ਼ਰ ਵੀ ਤਾਰੀਖ ਕੀ ਨਜ਼ਰੋਂ ਨੇ, ਲਮਹੋਂ ਨੇ ਖਤਾ ਕੀ, ਸਦੀਆਂ ਸਦੀਆਂ ਨੇ ਸਜ਼ਾ ਪਾਈ।